ਫਤਾਹਪੁਰੀਆ ਕਮਲ ਢਿੱਲੋਂ ਨਾਲ ਸਿੰਗਾਪੁਰ ਤੇ ਰਵਿੰਦਰ ਇਟਲੀ ਆ ਜੱਫੇ ਉੱਪਰ।
ਏਕਮ ਫਤਾਹਪੁਰੀਆ, ਏਕਮ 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 ਏਕਮ। ਕੀਤਾ ਵਾਲਾ ਇਹ ਵੀ ਪੁਰਾਣਾ, ਉਹ ਵੀ ਪੁਰਾਣਾ, ਗੱਲਾਂ ਕਰਦੇ ਅੱਜ ਦੇ ਨਿਆਣੇ ਬੱਲੀਏ ਅਸੀਂ।
1500 ਨਹੀਂ ਦੱਸਾਂਗੇ, 1500 ਨਹੀਂ ਦੱਸਾਂਗੇ, 2000 ਤਾਂ ਮੰਨੇ ਢੋਲਣ ਵੱਲੋਂ ਹੈ, 1000।
ਪਾਣੀ ਵਾਲੇ ਸੇਵਾਦਾਰ ਨੂੰ ਬੇਨਤੀ, ਪਾਣੀ ਵਾਲਾ ਵੀਰ ਗਰਾਊਂਡ 'ਚ ਪਾਣੀ ਲੈ ਕੇ ਆ ਜਾਵੇ। ਬਹੁਤ ਵਧੀਆ ਸੋਚ ਹੈ ਇਹਨਾਂ ਵੀਰਾਂ ਦੀ ਕਿ ਜਦੋਂ ਕਿਸੇ ਧੀ ਧਿਆਣੀ ਦੀ ਸ਼ਾਦੀ ਹੋਵੇ ਜਾਂ ਕਿਸੇ ਦੇ ਘਰੇ ਬੱਚੀ ਪੈਦਾ ਹੋਵੇ ਤਾਂ ਮਾਣ ਸਨਮਾਨ ਇਹਨਾਂ ਦੇ ਪਰਿਵਾਰ ਵੱਲੋਂ ਦਿੱਤੇ ਜਾਣਗੇ। ਸਿਮਰਨਜੀਤ ਸਿੰਘ ਜੀ ਇੰਗਲੈਂਡ, ਸਰਦਾਰ ਬਾਜ ਸਿੰਘ ਜੀ, ਰਸਾਲ ਸਿੰਘ ਜੀ ਮੈਂਬਰ ਪੰਚਾਇਤ, ਗੁਰਦੀਪ ਸਿੰਘ ਜੀ ਫੌਜੀ ਸਾਹਿਬ, ਰਣਜੀਤ ਸਿੰਘ ਡਰਾਈਵਰ, ਇਹਨਾਂ ਸਾਰੇ ਵੀਰਾਂ ਵੱਲੋਂ ਜਿਸ ਗਰੀਬ ਪਰਿਵਾਰ ਦੇ ਘਰੇ ਕੋਈ ਬੇਟੀ ਜਨਮ ਲੈਂਦੀ ਹੈ 3100 ਰੁਪਇਆ ਜਿਹੜਾ ਹੈ ਉਹ ਸ਼ਗਨ ਵਜੋਂ ਦਿੱਤਾ ਜਾਵੇਗਾ। ਤੇ ਜੇਕਰ ਕਿਸੇ ਧੀ ਧਿਆਣੀ ਦਾ ਵਿਆਹ ਹੋਵੇ, ਸ਼ਾਦੀ ਹੋਵੇ ਤਾਂ 5100 ਰੁਪਏ ਦੇ ਨਾਲ ਜਿਹੜੇ ਹੈ ਮਾਨ ਸਨਮਾਨ ਦਿੱਤੇ ਜਾਣਗੇ।
ਤੇ ਫਿਰ ਵੀ ਵੀਰਾਂ ਨੇ ਆਖਿਆ ਗਰੀਬ ਪਰਿਵਾਰਾਂ ਵੱਲੋਂ ਇੰਨੀ ਸੇਵਾ ਕੁਰਬਾਨ ਕਰਨੀ ਹੈ, ਪ੍ਰਵਾਨ ਕਰਨੀ ਹੈ।
ਕਾਲੂ ਕੋਚ ਧਾਲੀਵਾਲ ਸਾਹਿਬ ਦੀ ਟੀਮ ਹੈ ਤੇ ਦੂਸਰੇ ਪਾਸੇ ਬਾਊ ਨਵੇਂ ਪਿੰਡੀਆ ਤੇ ਸਰਦਾਰ ਕੁਲਵੀਰ ਸਿੰਘ ਜੀ ਨਵੇਂ ਪਿੰਡ ਵਾਲੇ ਟੀਮ ਲੈ ਕੇ ਆਏ ਹੈ।
ਪਰਉਪਕਾਰੀ ਸਾਧੂ ਭਾਈ ਲੱਧਾ ਜੀ ਖੇਡ ਕਬੱਡੀ ਕਲੱਬ ਭਾਈ ਲੱਧੂ ਦੀ ਟੀਮ ਹੈ। ਇੱਧਰ ਇੱਕ ਵੀਰ ਨੇ ਦੰਦਾਂ ਦੇ ਨਾਲ ਇੱਟਾਂ ਚੱਕ ਕੇ ਦਿਖਾ ਦਿੱਤੀਆਂ, ਜ਼ਰੂਰ ਤੁਸੀਂ ਇਹਦਾ ਵੀ ਮਾਨ ਸਨਮਾਨ ਕਰਿਓ। ਤੇ ਢਿੱਲੋਂ ਢੋਲਣ ਦਾ ਪਿੰਡ ਹੈ, ਪੰਜਾਬੀ ਮਾਂ ਬੋਲਣ ਦਾ ਵੱਡਾ ਲਿਖਾਰੀ ਹੈ। ਜਦੋਂ ਲਿਖਦਾ ਹੈ, ਚਾਹੇ ਗੱਲ ਹੋਵੇ ਮਹਾਂਪੁਰਸ਼ਾਂ ਦੇ ਸਾਲਾਨਾ ਜੋੜ ਮੇਲੇ ਦੀ, ਜਿਹੜੀ ਗਰਾਊਂਡ ਦੇ ਵਿੱਚ ਅਸੀਂ ਅੱਜ ਵੱਡਾ ਖੇਡ ਮੇਲਾ ਤੱਕਾ
ਨੇ ਬਾਪੂ ਭਾਗ ਸਿੰਘ ਡੇਰੀਏ ਦਾ ਪੁੱਤਰ, ਬਾਪੂ ਸੂਬਾ ਸਿੰਘ ਡੇਰੀਏ ਦਾ ਪੁੱਤਰਾ, ਉਹ ਪ੍ਰੀਤ ਨੂੰ ਕੌਣ ਕੌਣ ਪਿਆਰ ਕਰਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਆਓ ਸਾਰੇ ਸਤਿਕਾਰ ਕਰਦੇ ਆ, ਪਿਆਰ ਕਰਦੇ ਆ। ਇਧਰ ਖੁਸ਼ੀ ਵਾਲੀ ਗੱਲ ਹੈ, ਗੁਰੂ ਘਰ ਦੇ ਗ੍ਰੰਥੀ ਬਾਬਾ ਸਤਨਾਮ ਸਿੰਘ ਜੀ ਨੂੰ ਅੱਜ ਮੋਟਰਸਾਈਕਲ ਦੇ ਕੇ ਨਵਾਜਿਆ ਜਾਣਾ। ਸਿੰਘ ਜੀ, ਹਰਪਾਲ ਸਿੰਘ ਜੀ, ਜਗਜੀਤ ਸਿੰਘ ਜੀ, ਇਹ ਸਾਰੇ ਸਤਿਕਾਰਯੋਗ ਵੀਰ ਨੇ।
ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ ਦੇ ਵਿੱਚ ਵਾਧਾ ਕਰਦਾ ਹੈ। ਹੁਣ ਦੇਖਾਂਗੇ ਚਾਰ ਖਿਡਾਰੀਆਂ ਦੇ ਵਿੱਚੋਂ ਰਾਜੋ ਕੇ ਪਿੰਡ ਵਾਲਾ ਨੌਜਵਾਨ ਪੰਮਾ ਇੱਕ ਕੰਨੀ ਦੇ ਉੱਪਰ ਖੜਾ, ਨਾਲ ਲਾਡੀ ਦਾ ਸ਼ਹੀਦ ਪਿੰਡ ਹੈ ਬੱਬਾ ਸੁਰ ਸਿੰਘਿਆ। ਤੇ ਚਾਰ ਖਿਡਾਰੀਆਂ ਦੇ ਵਿੱਚੋਂ ਕਿਹੜੇ ਮੱਲ ਨੇ ਇਹ ਬੱਬੇ ਦੇ ਨਾਲ ਮੁਕਾਬਲਾ ਪੁਆਇੰਟ
ਨਾਲ ਮਿਲ ਕੇ ਮੇਲੇ ਕਰਵਾਉਂਦੇ ਨੇ। ਲਓ ਦੇਵ ਬੇਠਾਂ ਵਾਲਾ, ਦੇਵ ਬਾਠਾਂ ਵਾਲਾ ਬਿੱਟੂ ਇੰਗਲੈਂਡ ਵਾਲਾ ਚਹੇਤਾ ਖੜਾ ਹੋਇਆ ਸ਼ਰਦਈ ਰੰਗ ਦੀ ਨਿੱਕਰ ਪਾ ਕੇ ਕੰਨੀ ਦੇ ਉੱਪਰ ਰਾਜੋਕੇ ਵਾਲਾ ਛੋਟਾ ਟੀਟੀ ਹੈ। ਲਓ ਮੁਕਾਬਲਾ ਇਧਰਲੀ ਸਾਈਡ ਸੰਮੇ ਬਰਨਾਲੇ ਦਾ ਪੇਂਡੂ ਯਾਦਾ ਕੋਸ਼ਿਸ਼ ਕਰ ਰਿਹਾ, ਲੱਗਦਾ ਹੋਇਆ ਜ਼ੋਰ। ਏ ਕਬੱਡੀ ਕਬੱਡੀ ਕਬੱਡੀ,
ਪਟਾਕੇ ਪੈਂਦੇ ਕਾਕੇ ਖਹਿੰਦੇ, ਜਿਹੜੇ ਕਿ ਖਹਿੰਦੇ।
ਲਓ ਪਟਾਕੇ ਪੈਂਦੇ ਕਾਕੇ ਕਹਿੰਦੇ। ਧੰਨ ਧੰਨ ਪੀਰ ਬਾਬਾ ਖਿਦਰ ਸ਼ਾਹ ਜੀ ਦਾ ਸੱਭਿਆਚਾਰ ਮੇਲਾ ਹੁਣ ਖੇਡ ਮੇਲਾ ਖੇਡਿਆ ਜਾ ਰਿਹਾ ਹੈ। ਫੂਲਾ ਹੈ ਨੌਜਵਾਨ, ਬਰਨਾਲਾ ਪਿੰਡ ਹੈ ਨੌਜਵਾਨ ਦਾ, ਚਾਰ ਜਾਫੀ ਉੱਪਰ ਧਾਵਾ ਬੋਲਿਆ ਹੈ। ਜਿਵੇਂ ਸੁਰਜਨ ਸਿੰਘ ਢਿੱਲੋਂ ਢੋਲ ਨੇ ਸੋਹਣੇ ਬੋਲ ਲਿਖੇ ਹੈ ਕਿ ਗੱਭਰੂ ਜਵਾਨ ਮੁੰਡੇ ਖੇਡਦੇ ਕਬੱਡੀਆਂ, ਜਿੱਤ ਲੈਂਦੇ ਮਿੱਤਰੋ ਬੁਲਟ ਫੋੜ ਗੱਡੀਆਂ, ਫਿਰ ਦਰਸ਼ਕ ਨਜ਼ਾਰਾ ਲੈਂਦੇ ਆ ਲੋਕੋ। ਮਾਰ ਰਿਹਾ ਮਾਂ ਖੇਡ ਕਬੱਡੀ ਦਾ। ਪਾਣੀ ਵਾਲੇ ਵੀਰ ਨੂੰ ਬੇਨਤੀ ਹੈ, ਪਾਣੀ ਵਾਲਾ ਵੀਰ ਡਿਊਟੀ ਸਾਂਭ ਲਵੇ। ਗਗਨ ਹੱਸਣ ਦੀ ਪੰਡੋਰੀ ਵਾਲਾ ਗਗਨ ਰੇਡ ਪਾ ਰਿਹਾ ਮੇਰੇ ਮਿੱਤਰੋ। ਅਭੀ ਮਜੀਠੀਏ ਦੇ ਨਾਲ ਟੱਕਰ ਹੋਈ ਹੈ, ਪਰ ਸਾਡੀ ਬੈਂਚ ਥੋੜੀ ਸ਼ੱਬਾ ਪੂੰਡੀਆਂ ਵਾਲਾ ਰੇਡ ਪਾ ਰਿਹਾ ਛੋਟੇ ਵੀਰ, ਕੀ ਖੁਸ਼ਖਬਰੀ ਹੈ।
ਨਾ ਸਾਹਮਣੇ ਸ਼ੱਬੇ ਨੇ ਕਬੱਡੀ ਪਾਉਣੀ ਹੈ, ਜਿਵੇਂ ਸਿਮਰਨ ਢੋਲਣ ਇੰਗਲੈਂਡ ਵਾਲੇ ਦੀ ਗੱਲ ਕੀਤੀ ਹੈ ਬਾਪੂ ਬਾਜ ਸਿੰਘ ਦੇ ਪੁੱਤਰ ਦੀ, ਰੂਪੇ ਦੇ ਵੀਰ ਦੀ, ਉਹਦੇ ਵਰਗਾ ਇੱਕ ਹੋਰ ਵੀਰ ਸਾਡਾ ਕਬੱਡੀ ਨੂੰ ਕਰਨੀ ਹੈ ਪਿੰਡ ਦੀਆਂ ਧੀਆਂ ਧਿਆਣੀਆਂ ਦੀ, ਚਾਹੇ ਕੋਈ ਜਨਮ ਲਵੇ ਤੇ ਚਾਹੇ ਕਿਸੇ ਦਾ ਵਿਆਹ ਹੋਵੇ, ਉਸ ਪ੍ਰਕਾਰ ਹੀ ਸਾਡੇ ਵੱਲੋਂ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਵੱਡੀ ਸੇਵਾ ਹੋਵੇਗੀ। ਤਾੜੀਆਂ ਮਾਰ ਦਿਓ ਜ਼ੋਰਦਾਰ।
ਆਓ ਤਾੜੀਆਂ ਮਾਰੀਆਂ। ਸਰਦਾਰ ਸੇਵਾ ਸਿੰਘ ਦਾ ਚਹੇਤਾ, ਮਲਕੀਤ ਪੰਜਾਬ ਪੁਲਿਸ ਦਾ ਚਹੇਤਾ, ਕਮਲ ਢਿੱਲੋਂ ਦਾ ਚਹੇਤਾ, ਇਹ ਸਿਮਰਜੀਤ ਢਿੱਲੋਂ ਦਾ ਚਹੇਤਾ, ਇਹ ਸ਼ੇਰਾ ਹੈ ਨੌਜਵਾਨ ਢੋਲਣ ਪਿੰਡ ਵੇੜਾ ਹੋਵੇਗਾ ਕੈਨੇਡਾ ਤੋਂ ਕਿ ਰੌਣਕਾਂ ਬਹਾਰਾਂ ਉਹਦੇ ਨਗਰ ਦੇ ਗਰਾਂ ਵਿੱਚ ਲੱਗੀਆਂ ਹੋਈਆਂ। ਹਰਿੰਦਰ ਕਬੱਡੀ ਪਾਉਣ ਲਈ ਵਧਿਆ ਹੋਇਆ ਨੌਜਵਾਨ ਇਸ ਵੇਲੇ ਚਾਰ ਜਾਫੀਆਂ ਦੇ ਉੱਪਰ ਧਾਵਾ ਭੋਲਿਆ ਹੋਇਆ ਤੇ ਇੱਕ
ਲਓ ਫਤਾਹਪੁਰੀਆ, ਬੱਲੇ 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 ਬੱਲੇ, ਕਿਆ ਬਾਤ ਨਹੀਂ ਰੀਸਾਂ ਆਰਦੇ ਜਿਹਨੇ ਢੋਲਣ ਪਿੰਡ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾਇਆ ਬਾਪੂ ਸੂਬਾ ਸਿੰਘ। ਇਧਰ ਕਾਕਾ ਨੌਜਵਾਨ ਕਬੱਡੀ ਪਾ ਰਿਹਾ, ਪ੍ਰੀਤ ਮੁਬਾਰਕਬਾਦ ਦਾ ਵੀ ਨੌਜਵਾਨ ਹੈ। ਹੋ ਸਕਦਾ ਕੱਲ ਪਰਸੋਂ ਚੌਥ ਇੱਕ ਦੇ ਦਿਨ ਤੱਕ ਤੈਨੂੰ ਨੌਜਵਾਨਾਂ ਕੈਨੇਡਾ ਤੋਂ ਜੱਫੇ ਲਾਉਂਦਿਆਂ ਦੇਖਾਂਗੇ। ਬਾਬਾ ਮਿਹਰ ਕਰੇ। ਪੈਂਦੀ ਫਿਰ ਰੇਡ ਕਾਕੇ ਦੀ ਤੇ ਚਾਰਾਂ ਦੇ ਵਿੱਚੋਂ ਮੁਕਾਬਲਾ ਛੋਟੇ ਟੀੜੀ ਦੇ ਨਾਲ ਹੈ। ਅੰਕ ਇਸ ਵੇਲੇ ਹੁਣ ਕਿਹੜੇ ਮੱਲ ਨੇ ਕਬੱਡੀ ਪਾਉਣੀ ਹੈ?
ਆਓ ਜੱਗਾ ਭੁੱਸਿਆ ਵਾਲਾ ਖੇਡਿਆ ਕੈਨੇਡਾ ਦੀ ਧਰਤੀ ਦੇ ਨੌਜਵਾਨ, ਵੱਡਾ ਮੱਲ ਮਾਂ ਖੇਡ ਕਬੱਡੀ ਦਾ, ਵੱਡੀ ਗੱਡੀ ਦੇ ਨਾਲ ਵੱਡਾ ਸਨਮਾਨ ਹੋਇਆ ਇਸ ਨੌਜਵਾਨ ਦਾ। ਜੱਗਾ ਭੁੱਸਿਆ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਕੈਪਟਨ ਸਰਦਾਰ ਪ੍ਰਗਟ ਸਿੰਘ ਢਿੱਲੋਂ ਸਾਹਿਬ ਵੱਲੋਂ ਬਹੁਤ ਵੱਡੇ ਪਿਆਰ, ਵੱਡੇ ਅਸ਼ੀਰਵਾਦ ਆਏ ਹੈ। ਕੈਪਟਨ ਸਾਹਿਬ ਦਾ ਧੰਨਵਾਦ। ਪਰ ਜੁੜੀਆਂ ਨੰਗੀਆਂ ਭੇਡਿਆਂ ਦੇ ਨਾਲ ਸਾਹਮਣੇ ਦੇਵ ਕਾਲੀਆ ਸਾਡੇ ਸਤਿਕਾਰਯੋਗ ਵੀਰ ਸੋਨੀ ਛੰਨਾ ਵਾਲਾ ਉਚੇਚੇ ਤੌਰ ਤੇ ਚੱਲ ਕੇ ਆਇਆ ਤੇ ਟੱਚ ਡਬਲ ਤੇ ਜੱਗੇ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਿਆ। ਛੋਟੇ ਵੀਰ ਛੱਪਾ ਕੋਟਲੀ ਵਸਾਵਾ ਸਿੰਘ ਪਿੰਡ, ਪਰ ਸਾਹਮਣੇ ਪੁਆਇੰਟ ਜਾਫੀਆਂ ਦਾ
ਸ਼ੇਰੇ ਦੀਆਂ ਦੋ ਕਬੱਡੀ ਤੇ ਰਵਿੰਦਰ ਇਟਲੀ, ਇਹਨਾਂ ਭਰਾਵਾਂ ਵੱਲੋਂ 500 ਦੀਆਂ ਪੈਣਗੀਆਂ। 500 ਦੀਆਂ ਸ਼ੇਰੇ ਦੀਆਂ ਦੋ ਕਬੱਡੀਆਂ ਆਉਣਗੀਆਂ। ਕਵਲ ਨੇ ਮਲਕੀਤ ਪੰਜਾਬ ਪੁਲਿਸ ਤੇ ਸੰਦੀਪ ਕੈਨੇਡਾ ਉਹਨਾਂ ਵੱਲੋਂ ਵੱਡੀ ਸਪੋਰਟ ਹੈ ਜਿਹੜੇ ਨੌਜਵਾਨ ਨੂੰ ਹੁਣ ਦੇਖਾਂਗੇ।
ਲਓ ਅੰਮ੍ਰਿਤ
ਅਮਰਤ ਕਬੱਡੀ ਪਾ ਰਿਹਾ ਸਿਮਰਨ ਸਾਡਾ ਵੱਡਾ ਵੀਰ ਹੈ ਤੇ ਹਰਚੰਦ ਨਿਊਜ਼ੀਲੈਂਡ ਵਾਲਿਆਂ ਨੇ ਵੱਡਾ ਮਾਣ ਬਖਸ਼ਿਆ। ਪੈਂਦੀ ਫਿਰ ਰੇਡ ਅਮਰਤ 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 ਤੇ ਬੱਬਾ, ਮੁਕਾਬਲਾ ਚੋਟੀ ਦਾ। ਨੰਬਰ ਇਸ ਵੇਲੇ ਰੇਡਰ ਪ੍ਰੀਤ ਇੱਕੋ ਜੱਫਾ 1000 ਦਾ।
1000 ਦਾ ਹੋਵੇਗਾ। ਸਾਬੀ ਪਾਗਾ ਕਬੱਡੀ। ਸਾਬੀ ਦਾ ਬਾਗੜੀਆ ਪਿੰਡ ਹੈ, ਵਾਘੇ ਬਾਰਡਰ ਦੇ ਨਜ਼ਦੀਕ ਵਸਿਆ ਹੋਇਆ ਉਹ ਬਾਗੜੀਆ ਪਿੰਡ। ਦੌਲਤ ਕੋਚ ਦਾ ਚੰਦਿਆ ਚੇਲਾ ਵਰਗਾ ਲਾ ਹਲਕਾ ਟੱਚ ਤੇ ਸੁਰਸੰਗ.com ਦੇ ਜ਼ਰੀਏ ਇਹ ਅੱਜ ਦਾ ਸੱਭਿਆਚਾਰ ਮੇਲਾ, ਹੁਣ ਖੇਡ ਮੇਲਾ ਲਾਈਵ ਦਿਖਾਇਆ ਜਾ ਰਿਹਾ ਹੈ। ਦਇਆ ਸਿੰਘ ਸਾਰਗੜਾ ਪਿੰਡ ਹੈ ਨੌਜਵਾਨ ਦਾ, ਚਗਾਵੇ ਲਾਗੇ ਲੋਪੋਕੇ ਲਾਗੇ ਕਰਕੇ ਵਸਿਆ ਹੋਇਆ ਪਿੰਡ ਤੇ ਪ੍ਰਭ ਦੇ ਨਾਲ ਟੱਕਰ ਹੋਈ ਹੈ। ਪ੍ਰਭ ਸੰਧੂ, ਬੱਬਾ ਸੰਧੂ।
ਜ਼ੋਰ ਤੇ ਪੁਆਇੰਟ ਇਸੇ ਲਈ ਕਹਿੰਦੇ ਧਾਮੀ ਨੇ ਜੋੜ ਦਿੱਤਾ। ਆ ਗਿਆ ਫੂਲਾ ਬਰਨਾਲੇ ਵਾਲਾ, ਕੇੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵਿਕੀਆਂ ਦੀ ਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਆਓ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ ਕਿ ਵੱਜਦਾ ਫਰਾਟਾ। ਨੌਜਵਾਨ ਰੇਡ ਤੋਂ ਨਹੀਂ ਵਧਿਆ, ਜਿਵੇਂ ਬੱਬੂ ਹੁਣੀ ਆਏ ਕਾਲੀਏ ਸਕੱਤਰੇ ਵਾਲੇ ਵੀਰ ਤੇ ਗੁਆਂਢ ਪਿੰਡ ਹੈ ਰਾਜੋ ਕੇ ਟੀਟੀ ਭਲਵਾਨ ਦਾ ਪਿੰਡ ਹੈ। ਸਾਰੇ ਸਤਿਕਾਰਯੋਗ ਖਿਡਾਰੀ ਵੀਰਾਂ ਦਾ ਧੰਨਵਾਦ, ਸਾਰੇ ਵੀਰ ਚੱਲ
ਹਾਂਜੀ, ਇਹ ਖੇਡੇ ਦੁਨੀਆ ਦੇ ਚੋਟੀ ਦੇ ਸਟਾਰਾਂ ਦਾ ਇਲਾਕਾ ਹੈ। ਲਓ ਛੱਪਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਗੁਰਸਾਹਿਬ ਸਿੰਘ ਜੀ ਜਟਾਣਾ। ਦੋਨਾਂ ਕਹਿੰਦੇ ਇਸ ਪਿੰਡ ਦੇ ਮੇਲਿਆਂ ਤੇ ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਕਰਦੇ ਨੇ। ਇਹ ਪ੍ਰਮਾਤਮਾ ਸੇਵਾ ਬਖਸ਼ਦਾ। ਪੈਂਦੀ ਹੋਈ ਰੇਡ ਖੇਡ ਦੇ ਮੈਦਾਨ ਦੇ ਵਿੱਚ ਛੱਪੇ ਦੀ, ਮੁਕਾਬਲਾ ਬਾਬੇ ਦੇ ਨਾਲ ਆਹ ਲੱਗਦਾ ਹੋਇਆ ਜ਼ੋਰ। ਵਾਹ ਵੀ ਰਾਜੋਕੇ ਪਿੰਡ ਵਾਲੇ ਗਿੰਦੇ ਦੀਆਂ ਸਾਨੂੰ ਸਦਾ ਦੇ ਲਈ ਘਾਟਾਂ ਰੜਕਦੀਆਂ ਰਹਿਣੀਆਂ।
ਆ ਬਾਬਾ ਭੰਗੜੇ
ਔਰ ਢਿੱਲੋਂ ਸਾਡਾ ਗੁਰਪ੍ਰੀਤ ਅਮਰੀਕਾ ਵਾਲਾ ਆਖਦਾ, ਪ੍ਰੀਤ ਤੇਰਾ ਇੱਕੋ ਹੀ ਜੱਫਾ 1000 ਦਾ। ਲਓ ਸ਼ੇਰੇ ਦੀ ਰੇਡ ਤੇ ਇਟਲੀ ਵਾਲਾ ਰਵਿੰਦਰ ਭਰਾ ਤੇ ਲਵ ਸਿੰਗਾਪੁਰ, ਉਹਨਾਂ ਵੱਲੋਂ 500 ਲੱਗਾ।
ਜੋੜ ਪਿੱਛੇ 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 ਆ ਵੀ ਇਧਰ ਸਾਡੇ ਗੁਰਸਾਹਿਬ ਸਿੰਘ ਜਟਾਣਾ ਸਾਹਿਬ ਨੇ, ਰਸਾਲ ਸਿੰਘ ਹੁਣੀ, ਮੇਜਰ ਸਿੰਘ ਹੁਣੀ, ਜੋਗਾ ਸਿੰਘ ਹੁਣੀ, ਗੁਰਦੀਪ ਸਿੰਘ ਜੀ ਫੌਜੀ ਸਾਹਿਬ, ਸਾਰੇ ਸਤਿਕਾਰਯੋਗ ਵੀਰ ਨੇ। ਸਰਦਾਰ ਕਰਮ ਸਿੰਘ ਦੇ ਪਰਿਵਾਰ ਦਾ ਵੀ ਧੰਨਵਾਦ। ਲਓ ਸਾਹਮਣੇ ਹਰਿੰਦਰ ਜਾਂਡੀਆ ਰੇਡ ਪਾ ਰਿਹਾ ਮੇਰੇ ਮਿੱਤਰੋ ਤੇ ਟੱਕਰ
ਦਾ ਪਹਿਲਵਾਨ ਲਾਖਣੇ ਵਾਲਾ ਵੀ ਚੇਚੇ ਤੌਰ ਤੇ ਆਇਆ। ਹਰਜੀਤ ਭਰਾਉਣਾ ਦਾ, ਹਰਪ੍ਰੀਤ ਉਹਨਾਂ ਦਾ, ਢੋਲਣ ਸਾਹਿਬ ਉਹਨਾਂ ਦਾ ਵੱਡਾ ਸਤਿਕਾਰ ਕਰਦੇ ਆ। ਸਾਡੇ ਕਹਿੰਦੇ ਪ੍ਰਧਾਨ ਦੇ ਨਾਲ ਯਾਰੀ ਹੈ, ਹਰਨੇਕ ਸਿੰਘ ਪ੍ਰਧਾਨ, ਬਾਬੇ ਦੀ ਮਿਹਰ ਹੈ, ਵੱਡੇ ਵੱਡੇ ਅਫਸਰਾਂ ਨਾਲ ਬਹਿਣ ਉੱਠਣ ਹੈ। ਇਹ ਕਿਰਪਾ ਹੈ ਬਾਬਾ ਭਾਈ ਝਾੜੂ ਸਾਹਿਬ ਜੀਆਂ ਦੀ। ਲਓ ਕਾਕੇ ਦੀ ਰੇਡ, ਮਜੀਠੀਆ ਮਜੀਠੀਆ ਅੰਬਰਸਰੀਆ ਕਿ ਹਲਕੇ
ਸਾਹਿਬ ਠੱਠ ਵੱਜੇ ਪਏ ਐ, ਰੌਣਕਾਂ ਬਹਾਰਾਂ ਲੱਗੀ ਐ, ਦਰਸ਼ਕ ਦੂਰ ਦਰਾਡੇ ਤੋਂ ਚੱਲ ਕੇ ਆਏ ਐ। ਖਿੰਦਾ ਲਾਖਣੇ ਵਾਲਾ, ਹਰਚੰਦ ਲਾਖਣੇ ਵਾਲਾ ਕਬੱਡੀ ਦੇ ਮਹਾ ਸੁਪਰਸਟਾਰ ਖਿਡਾਰੀਆਂ ਦੀ ਗੱਲ ਚੱਲਦੀ ਹੈ। ਜੱਗੇ ਦੀ ਕਬੱਡੀ ਪੈ ਚੁੱਕੀ ਹੈ। ਲਓ ਸਾਹਮਣੇ ਪ੍ਰਭ ਸੰਧੂ ਪੱਪਾ ਡੱਕਣ ਦੀ ਕਰਦਾ ਕੋਸ਼ਿਸ਼, ਹੰਦਿਆਂ ਦੇ ਕੋਲ ਮੱਕਾ ਹੈ। ਚਾਰ ਨੇ ਸਾਹਮਣੇ ਭਾਈ ਲੱਧੂ ਦੀ ਟੀਮ ਦੇ ਨੂੰ ਵੇਖਾਂਗੇ ਕਿਹੜਾ ਨੌਜਵਾਨ ਜੱਫਾ ਲਾ ਕੇ ਕਰੇਗਾ ਕਮਾਲ। ਗਿੰਦਾ ਢਿੱਲੋਂ ਗਮਾਨਪੁਰ ਤੇ ਨਾਲ ਭਾਨਾ ਦੁੱਲਾ ਠੱਠਾ ਇੰਗਲੈਂਡ ਰਨ ਕਰਦੇ ਆ ਭਾਈ ਲੱਧੂ ਵਾਲੇ ਦੇ ਪ੍ਰੀਤ ਦੀ ਟੀਮ ਨੂੰ। ਆਓ ਸਾਹਮਣੇ ਮਾਣ ਕਰਦੇ ਆ ਨੌਜਵਾਨ ਸ਼ੇਰਾ ਲਾਹੌਰੀ ਮੱਲ, ਮਲਕੀਤ ਕੁਵੈਤ। ਗੱਲ ਚੱਲਦੀ ਸਾਡੇ ਭਰਾਵਾਂ ਦੀ, ਪਰ ਅਮਰਤ ਦੀ ਕਬੱਡੀ ਪੈ ਚੁੱਕੀ। ਅਮਰਤ ਪੱਟੀ ਸ਼ਹਿਰ ਵਾਲਾ ਗੁਰੂ ਦਾ ਖਾਲਸਾ।
ਬੀਬੀ ਰਜਨੀ ਜੀ ਉਹਨਾਂ ਦਾ ਕਹਿੰਦੇ ਸ਼ਹਿਰ ਵਸਾਇਆ ਹੋਇਆ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੀ ਵੱਡੀ ਕਿਰਪਾ। ਹਰਚੰਦ ਨਿਊਜ਼ੀਲੈਂਡ ਵਾਲੇ ਨੇ ਵੱਡਾ ਮਾਣ ਬਖਸ਼ ਦਿੱਤਾ। ਲਓ ਸਾਹਮਣੇ ਰਾਜੋ ਕੇ ਪਿੰਡ ਭਲਵਾਨਾਂ ਦਾ ਪਿੰਡ ਹੈ। ਇਹ ਟੀਟੀ ਹੁਣਾਂ ਦੀ ਕਬੱਡੀ ਦਾ ਵਾਰਸ, ਇਹ ਕਹਿੰਦੇ ਮਹਿਤਾਬ ਹੁਣਾਂ ਦੀ, ਜਿੰਦੇ ਹੁਣਾਂ ਦੀ।
ਕਬੱਡੀ ਦਾ ਵਾਰਸ ਜੱਗ ਵੀਰ ਭੁੱਲਰ ਖੁਸ਼ ਹੋ ਕੇ ਪਹੁੰਚਦਾ ਕਰਦੇ ਨੇ ਕਿ ਤੂੰ ਨਹੀਂ ਤਾਂ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀ ਲਾਂਗੇ। ਪੈਂਦੀ ਹੋਈ ਰੇਡ ਸਾਬੀ ਦੀ, ਮੁਕਾਬਲਾ ਦੇਊ ਬਾਠਾਂ ਮੈਂ ਕਿ ਸਾਨੂੰ ਯਾਰ ਯਾਰੀਆਂ ਨਿਭਾਉਣ ਵਾਲੇ ਚਾਹੀਦੇ, ਔਖੇ ਸੌਖੇ ਸਮੇਂ 'ਚ ਖਲੋਣ ਵਾਲੇ ਚਾਹੀਦੇ, ਸਾਨੂੰ ਯਾਰ ਯਾਰੀਆਂ
ਆਓ ਨਿਭਾਉਣ ਵਾਲੇ ਚਾਹੀਦੇ। ਲਓ ਸਾਹਮਣੇ ਦਇਆ, ਦਇਆ ਢਿੱਲੋਂ, ਸਾਰਗੜਾ ਪਿੰਡ ਹੈ ਨੌਜਵਾਨ ਦਾ, ਗੁਰੂ ਦਾ ਖਾਲਸਾ, ਚਾਰ ਜਾਫੀਆਂ ਪਰ ਧਾਵਾ ਬੋਲਿਆ ਹੋਇਆ ਹੈ। ਇੱਕ ਇੱਕ ਕੰਨੀ ਦੇ ਹੈ, ਪਰ ਸਾਹਮਣੇ ਨੌਜਵਾਨ ਬਾਬਾ ਸੁਖਾ, ਰਾਜੋ ਕੇ ਪਿੰਡ ਹੈ, ਵੱਜਦੇ ਪੰਪ ਭਰ ਗਿਆ ਬਗਲਾ, ਹੁਣ ਮੁਸ਼ਕਲ। ਇਹ ਬੱਲੇ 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 ਬੱਲੇ, ਲੱਗਿਆ ਪਿਆ ਜ਼ੋਰ, ਪਰ ਸਾਹਮਣੇ ਪੁਆਇੰਟ ਰੇਡਰ ਦੇ।
ਕਹਿੰਦੇ ਬਾਪੂ ਭਾਗ ਸਿੰਘ ਡੇਰੀਏ ਦੇ ਪੁੱਤਰ ਨੂੰ, ਇਹ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ ਹੈ, ਅੱਜ ਦੇ ਸਮੇਂ ਦਾ ਬ੍ਰਾਂਡਡ ਜਾਫੀ ਬਣਿਆ, ਲੱਗ ਜਾ ਟੁੱਟ ਕੇ ਬਣਾ ਦੇ ਮੇਲਾ। ਤੇ ਕੱਲ ਪਰਸੋਂ ਨੂੰ ਤੂੰ ਕਹਿੰਦੇ ਕੈਨੇਡਾ ਨੂੰ ਰਵਾਨਾ ਹੋ ਜਾਣਾ, ਬਾਬੇ ਦੀ ਮਿਹਰ ਹੋ ਜਾਣੀ ਹੈ ਤੇ ਬਾਬਾ ਆਪੇ ਤਖਤ ਬਿਠਾ ਦਿੰਦਾ, ਬੰਦਾ ਹੋਵੇ ਨਾ ਬੇਨੀਤ ਕੁੜੇ।
ਜੀ ਤੁਹਾਡਾ ਸਤਿਕਾਰ ਹੈ ਰਸਾਲ ਸਿੰਘ ਹੁਣੀ ਵੀਰ ਨੇ ਸਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਫੂਲਾ, ਏ ਬਰਨਾਲੇ ਵਾਲਾ ਫੂਲਾ ਤੇ ਟੱਕਰ ਪੱਬੇ ਦੇ ਨਾਲ, ਹਰ ਜੋ ਪਿੱਛੇ, ਹਰ ਜੋ ਪਿੱਛੇ, ਲੱਗਿਆ ਪਿਆ ਜ਼ੋਰ, ਹੁੰਦੀ ਹੋਈ ਬੱਲੇ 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 ਬੱਲੇ, ਢੋਲਣ ਪਿੰਡ ਦੀ ਧਰਤੀ, ਦੁਨੀਆ ਆਸ਼ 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 ਕਰ ਉੱਠੀ ਹੈ।
ਪਿੱਛੇ ਇਧਰੋਂ ਪਿੱਛੇ ਹੋ ਜਾਓ, ਬੱਚਿਆਂ ਨੂੰ ਬੇਨਤੀ ਕਰਦੇ। ਬੱਲੇ ਕੀ ਬਾਤ ਹੈ। ਨੰਬਰ ਰੇਡਰ ਹਰਚੰਦ ਨਿਊਜ਼ੀਲੈਂਡ ਵਾਲਾ ਵੀਰ ਵੱਡਾ ਮਾਣ ਬਖਸ਼ਦਾ ਹੈ ਤੇ ਗੁਰਭੇਜ ਸਿੰਘ ਜੀ ਲਖਾਰੀ ਆਏ ਜਿਨ੍ਹਾਂ ਨੇ ਕਲਮ ਦੇ ਨਾਲ ਗੱਲ ਕੀਤੀ, ਕਲਮ ਦੇ ਧਨੀ ਵੀ ਨੇ ਕਲਮ ਦੇ ਨਾਲ ਗੱਲ ਕੀਤੀ ਤੇ ਕਹਿੰਦੇ ਦੂਨਾਂ ਵਾਲਾ ਪੁਲ ਜਿਹੜਾ ਫਿਰ ਮੁਕੰਮਲ, ਢੋਲਣ ਸਾਹਿਬ ਆਖਦੇ ਢਿੱਲੋਂ ਸਾਹਿਬ ਬਣ ਜਾਣਾ। ਪੈਂਦੀ ਫਿਰ ਰੇਡ, ਵਾਹ ਵੀ ਨੌਜਵਾਨ, ਵਾਹ ਵੀ ਨੌਜਵਾਨ, ਦੇਊ ਬਾਠਾਂ ਵਾਲਾ ਨੌਜਵਾਨ ਇਹ ਨੂੰ ਹੋਵੇ। ਕਦੇ ਤੂੰ ਏਦਾਂ ਵੀ ਲੱਗਦਾ ਜਿਵੇਂ ਖੁਦ ਹੀ ਖੁਦਾ ਹੋਵੇ, ਕਦੇ ਤੂੰ ਏਦਾਂ ਵੀ ਲੱਗਦਾ
ਜਿਵੇਂ ਖੁਦ ਹੀ ਖੁਦਾ ਹੋਵੇ। ਲਓ ਸਾਹਮਣੇ ਨੌਜਵਾਨ ਛੱਪਾ ਪੂਰਨੀਆਂ ਵਾਲਾ, ਭਾਈ ਲੱਧੂ ਵਾਲਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ, ਪੰਮੇ ਦੇ ਨਾਲ ਟੱਕਰ ਹੋਈ ਹੈ, ਲੱਗਿਆ ਪਿਆ ਜ਼ੋਰ, ਸਾਹਮਣੇ ਦੇ ਪੈਰ, ਪੁਆਇੰਟ ਰੇਡਰ ਦੇ ਹਿੱਸੇ ਗੁਰੂ ਘਰ ਦੇ ਗ੍ਰੰਥੀ ਜੀ ਬਾਬਾ ਸਿੰਘ ਜੀ, ਨਾਲ ਸਾਡੇ ਨਿਸ਼ਾਨ ਸਿੰਘ ਜੀ ਭੇਲਾ ਦੀ, ਸੁਖਚੈਨ ਵੀਰ ਹੋਣੀ ਵੀਰ ਨੇ ਸਾਡੇ, ਔਰ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਬਾਬਾ ਜੀਆਂ ਦਾ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਕਰਨਾ ਹੈ। ਔਰ ਸ਼ੇਰਾ ਸ਼ੇਰਾ ਏ ਇਸੇ
ਇਹ ਬੱਲੇ ਬੱਲੇ ਹੋਈ ਪਈ ਹੈ। ਵਾਹ ਵੀ ਨੌਜਵਾਨਾਂ, ਇਹ ਬਰਨਾਲੇ ਪਿੰਡ ਵਾਲਾ ਸਾਹਮਣੇ ਯਾਦਾਂ, ਆਓ ਕਹਿੰਦੇ ਯਾਦਗਰੀ ਜੱਫੇ ਲਾ ਰਿਹਾ, ਬੱਲੇ ਬੱਲੇ ਕਰਵਾ ਰਿਹਾ ਤੇ ਕਹਿੰਦੇ ਇਸ ਪਿੰਡ ਦਾ ਸਿਰੇ ਮੰਨਾ ਸਰਪੰਚ ਢੋਲਣ ਵਾਲਾ ਕੈਨੇਡਾ ਤੋਂ ਇਹ ਮੈਸੇਜ ਕਰ ਰਿਹਾ ਕਿ ਪਿੰਡ ਦੇ ਵਿੱਚ ਬਾਬਿਆਂ ਦੀ ਕਿਰਪਾ ਵੱਡੀ ਹੈ, ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਗੁਰੂ ਮਹਾਰਾਜ ਜੀਆਂ ਦੀ ਵੱਡੀ ਮਿਹਰ, ਧੰਨ ਧੰਨ ਬਾਬਾ ਖਿਦਰ ਸ਼ਾਹ ਜੀਆਂ ਦਾ ਚੋਟੀ ਦਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ।
ਔਰ ਸ਼ਾਹਾਂ ਦੇ ਸ਼ਾਹ ਖਿਦਰ ਸ਼ਾਹ, ਅੱਜ ਰੌਣਕਾਂ ਲੱਗੀਆਂ। ਰਸਾਲ ਸਿੰਘ ਮੈਂਬਰ, ਗੁਰਦੀਪ ਸਿੰਘ ਜੀ ਫੌਜੀ ਸਾਰਜ ਸਿੰਗਾਪੁਰ ਤੇ ਨਾਲ ਸਾਡਾ ਨਿਸ਼ਾਨ ਭੇਲਾ। ਇਹ ਵੀਰ ਕਹਿੰਦੇ ਭਾਈ ਲੱਧੂ ਵਾਲੇ ਪ੍ਰੀਤ ਦਾ ਇੱਕ ਜੱਫੇ ਤੇ ਮਾਣ ਹੈ ਜੀ, ਤਿੰਨਾਂ ਜੱਫਿਆਂ ਦੇ ਉੱਪਰ 1000, ਪਰ ਗੁਰਜੰਟ ਮਾਈਣ ਮਹਿਦੀਪੁਰ ਦੀ ਧਰਤੀ ਦਾ।
ਪ੍ਰੀਤ ਅਮਰੀਕਾ ਵਾਲਾ ਸਾਡਾ ਢਿੱਲੋਂ ਭਰਾ ਖੜਾ ਔਰ ਗੁਰਸਾਹਿਬ ਸਿੰਘ ਜੀ ਜਟਾਣੇ ਹੁਣੇ, ਬਲਵਿੰਦਰ ਸਿੰਘ ਬਹਿਰੀਨ, ਸਾਰਜ ਸਿੰਘਾਪੁਰ, ਗੁਰਦੀਪ ਸਿੰਘ ਫੌਜੀ ਢਿੱਲੋਂ ਢੋਲਣ, ਉਹਨਾਂ ਨੇ ਵੱਡਾ ਮਾਨ ਸਨਮਾਨ ਪੰਜਾਬੀ ਮਾਂ ਬੋਲਾਂ ਤੋਂ ਖੁਸ਼ ਹੋ ਕੇ ਪਹੁੰਚਦਾ ਕੀਤਾ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਪੈਂਦੀ ਹੋਈ ਰੇਡ ਕਾਕੇ ਦੀ ਤੇ ਅਮੀ ਸ਼ਾਹ ਵਾਲਾ ਸ਼ੇਰਾ ਕੋਸ਼ਿਸ਼ ਕਰ।
ਸਰਦਾਰ ਜੋਗਾ ਸਿੰਘ ਆਪਾਂ ਦੇਣਾ ਬਾਬਾ ਜੀ ਨੂੰ ਗਰਾਊਂਡ ਦੇ ਲਾਗੇ ਲੈ ਕੇ ਆ ਰਹੀਏ। ਜਿਹੜਾ ਮੋਟਰਸਾਈਕਲ ਆਪਾਂ ਬਾਬਾ ਜੀ ਨੂੰ ਦੇ ਕੇ ਨਵਾਜਣਾ ਅੱਜ ਇਸ ਵੱਡੇ ਖੇਡ ਮੇਲੇ ਤੇ, ਕਿਰਪਾ ਕਰਕੇ ਉਹ ਜਿਹੜਾ ਸਨਮਾਨਿਤ ਮੋਟਰਸਾਈਕਲ ਆਪਾਂ ਗਰਾਊਂਡ ਦੇ ਨਜ਼ਦੀਕ ਲੈ ਆਈਏ। ਲਓ ਸਾਹਮਣੇ ਦਇਆ ਸਿੰਘ ਦੀ ਕਬੱਡੀ, ਪਰ ਸਾਹਮਣੇ ਟੱਚ ਡਬਲ ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਹੈ। ਰਾਣਾ ਬਰਾੜ ਤੇ ਲਾਲੀ ਕੰਗ, ਇਹ ਸਾਡੇ ਵੀਰ ਕਹਿੰਦੇ ਸ਼੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ ਸਾਡੇ ਬੇਰ ਗੇਮੋ ਇਟਲੀ ਦੇ ਵਿੱਚ ਕੱਲ ਨੂੰ ਬਹੁਤ ਵੱਡਾ ਜਿਹੜਾ ਖੇਡ ਮੇਲਾ ਹੋਵੇਗਾ, ਉੱਥੋਂ ਦੇ ਸੱਦੇ ਲਾ ਰਹੇ ਆ ਉੱਥੋਂ ਦੀਆਂ ਸੰਗਤਾਂ ਨੂੰ ਢਿੱਲੋਂ ਢੋਲਣ ਦੇ ਨਾਲ ਪਿਆਰ। ਪਰ ਸਾਹਮਣੇ ਸਰਦਾਰ ਸਾਹਿਬ, ਇੱਕ ਪਾਸੇ ਅਵੀ ਮਜੀਠੇ ਵਾਲਾ, ਦੂਸਰੇ ਪਾਸੇ ਛੱਡਾ ਕੋਟਲੀ ਵਸਾਵਾ ਸਿੰਘ ਪਿੰਡ ਪਿੰਡ ਦੇ ਸਾਹਣ ਲੱਗਿਆ ਪਿਆ ਯੋਰ।
ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਗੁਰੂ ਮਹਾਰਾਜ ਜੀ ਦੀ ਵੱਡੀ ਕਿਰਪਾ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਫੁੱਲਾ ਬਰਨਾਲੇ ਵਾਲਾ, ਘਰਿਆਲੇ ਦੇ ਇਲਾਕੇ ਦਾ ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦੀ ਵੱਡੀ ਦੇਣ ਹੈ ਦੁਨੀਆ ਦੇ ਮਾਝੇ ਦੇ ਵਿੱਚ। ਸਾਡੀ ਉੱਥੋਂ ਸ਼ੁਰੂ ਹੁੰਦੀ ਹੈ।
ਸਾਡੀ ਉੱਥੇ ਸ਼ੁਰੂ ਹੁੰਦੀ ਹੈ।
ਹਰਜੀਤ ਵੀਰ ਹੁਣੀ ਜਾਣਦੇ ਨੇ ਤੇ ਹਰਪ੍ਰੀਤ ਢੁੱਲ ਨੂੰ ਨਹੀਂ ਜਾਣਦੇ ਨੇ। ਪ੍ਰਮਾਤਮਾ ਦੀ ਵੱਡੀ ਮਿਹਰ ਹੈ। ਜਿਹੜੀ ਆਪਾਂ ਪਹਿਲਾਂ ਇੱਕ ਅਨਾਉਂਸਮੈਂਟ ਕੀਤੀ ਹੈ, ਉਹ ਫੇਰ ਦੁਬਾਰਾ ਰਿਪੀਟ ਕਰਦੇ ਹੈ। ਇਹ ਬਾਬਾ ਸੰਤ ਖਾਲਸਾ ਜੀ, ਧੰਨ ਧੰਨ ਬਾਬਾ ਖਿਦਰ ਸ਼ਾਹ ਜੀਆਂ ਦੀ ਵੱਡੀ ਕਿਰਪਾ ਇਸ ਪਿੰਡ ਦੇ ਉੱਪਰ। ਬਾਪੂ ਬਾਜ ਸਿੰਘ ਢਿੱਲੋਂ ਦਾ ਪੁੱਤਰ ਸਾਡਾ ਸਿਮਰਨ ਭਰਾ ਹੈ, ਇੰਗਲੈਂਡ ਤੋਂ ਢੋਲਣ ਸਾਹਿਬ ਹੁਣੀ ਐਲਾਨ ਕਰਵਾਉਂਦੇ ਨੇ, ਜਦੋਂ ਕਿ ਗਰੀਬ ਘਰ ਦੇ ਵਿੱਚ ਧੀ ਜੰਮਦੀ ਹੈ ਤੇ 3100 ਦਾ ਸ਼ਗਨ ਹੋਵੇਗਾ, ਜਦੋਂ ਕਿਸੇ ਗਰੀਬ ਘਰ ਦੀ ਬੇਟੀ ਦਾ ਵਿਆਹ ਹੋਵੇਗਾ ਤੇ 5100 ਦਾ ਸਾਡੇ ਗਰੀਬ ਪਰਿਵਾਰ ਵੱਲੋਂ ਸ਼ਗਨ ਹੋਵੇਗਾ। ਤੇ ਉਹਨਾਂ ਵਾਂਗਰੇ ਉੱਚੇ ਢੋਲਣ ਪਿੰਡ ਦੇ ਲਈ ਸ਼ਗਨ ਹੈ। ਚੜ੍ਹਦੀ ਕਲਾ ਜਕਾਰਾ ਲਾਉਣੇ ਆ ਦੋਨਾਂ ਪਰਿਵਾਰਾਂ ਦੇ ਲਈ ਤੇ ਜਕਾਰ ਦਾ ਜਵਾਬ ਸੰਗਤ ਨੇ ਜਕਾਰੇ ਵਿੱਚ ਦੇਣਾ ਹੈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਤੇ ਗੁਰਦੇਵ ਸਿੰਘ ਜੀ ਸੰਧੂ ਸਾਹਿਬ ਆਏ ਠੱਠੇ ਵਾਲੇ, ਨਿਸ਼ਾਨ ਸੰਧੂ ਅਮਰੀਕਾ ਵਾਲੇ ਦੇ ਪਿਤਾ ਜੀ।
ਹੁਣ ਜਿਹੜਾ ਸਨਮਾਨ ਹੋਣ ਜਾ ਰਿਹਾ ਹੈ ਗੁਰੂ ਘਰ ਦੇ ਗ੍ਰੰਥੀ ਸਿੰਘ ਦਾ, ਕਿੰਨੇ ਮਾਣ ਵਾਲੀ ਗੱਲ ਹੈ ਕਿ ਕਿੰਨੇ ਕਿੰਨੇ ਕਰਮਾਂ ਭਾਗਾਂ ਵਾਲੇ ਲੋਕ ਨੇ ਇੱਥੋਂ ਦੇ, ਜੋ ਇਹਨਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਦਾ ਜੋ ਮਾਣ ਸਨਮਾਨ ਕਰਨ ਜਾ ਰਹੇ ਹੈ। ਬਾਬਾ ਸਤਨਾਮ ਸਿੰਘ ਜੀ ਨੂੰ ਅੱਜ ਪੀਰ ਬਾਬਾ ਖਿਦਰ ਸ਼ਾਹ ਜੀਆਂ ਦੇ ਇਸ ਖੇਡ ਮੇਲੇ ਉੱਪਰ ਧੰਨ ਧੰਨ ਸੰਤ ਬਾਬਾ ਧੰਨ ਧੰਨ ਸੰਤ ਖਾਲਸਾ ਜੀਆਂ ਦੇ ਗੁਰੂ ਘਰ ਦੇ ਨਜ਼ਦੀਕ ਬਣੀ ਹੋਈ ਇਸ ਗਰਾਊਂਡ ਵਿੱਚ ਇਹ ਵੱਡਾ ਸਨਮਾਨ ਮੋਟਰਸਾਈਕਲ ਦੇ ਨਾਲ ਦੇ ਕੇ ਨਵਾਜਿਆ ਜਾਵੇਗਾ। ਹਰਚੰਦ ਸਿੰਘ ਅੱਜ motorcycle antenna self start motorcycle ਦੇ ਕੇ ਨਵਾਜਿਆ ਜਾ ਰਿਹਾ ਹੈ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਛੱਡ ਗਏ, ਬੋਲੇ ਸੋ ਨਿਹਾਲ।
ਪਿੰਡ ਵਾਲੇ ਜਾਮਾ ਸਾਹਿਬ।
ਭਾਈ ਲੱਧੂ ਦੀ ਟੀਮ ਦੇ ਪੁਆਇੰਟ ਨੇ 18 ਤੇ ਧਾਲੀਵਾਲ ਦੀ ਟੀਮ ਦੇ ਨੰਬਰ ਨੇ 18.5, ਸਿਰਫ ਅੱਧੇ ਨੰਬਰ ਦਾ ਫਰਕ ਹੈ। ਸਰਦਾਰ ਮਹਿਲ ਸਿੰਘ ਦੀ ਜੰਡ ਕਮਾ।
ਗੁਰਸਾਹਿਬ ਜਟਾਣਾ ਜੀ, ਸਰਦਾਰ ਜੋਗਾ ਸਿੰਘ ਜੀ ਔਰ ਸਾਡਾ ਵੀਰ ਹਰਜੀਤ ਹਰਪ੍ਰੀਤ ਸਿੰਘ ਜੀ ਬਾਬਾ ਜੀ ਦੇ ਪਰਿਵਾਰ ਦੇ ਵਿੱਚੋਂ ਆ, ਬਹੁਤ ਮਾਣ ਸਨਮਾਨ ਕਰਦੇ ਜਦੋਂ ਇਹ ਧਰਤੀ ਤੇ ਆਈਦਾ ਕਿ ਗਿੱਧਾ ਤੇਰੇ ਇਸ਼ਕੇ ਦਾ ਅੱਧੀ ਰਾਤੀ ਪੈਂਦਾ ਆ। ਖਿੱਦਰ ਸ਼ਾਹ ਜੀ ਦੇ ਨਾਂ ਤੇ ਇੱਕ ਵਾਰੀ ਸਾਰੀ ਸੰਗਤ ਖੁੱਲ ਕੇ ਤਾੜੀ ਮਾਰਦੇ ਦਰਸ਼ਕੀ ਦਿਓ।
ਸਾਬੀ ਰੁਕ ਜਾ ਇੱਕ ਮਿੰਟ, ਸਾਬੀ ਰੁਕ ਜਾ, ਕਿਰਪਾ ਕਰਕੇ ਥੋੜੀ ਗਰਾਊਂਡ ਆਪਾਂ ਕਲੀਅਰ ਕਰ ਦਈਏ। ਭਾਜੀ ਤੁਸੀਂ ਵੀ ਇਸ ਪਾਸੇ ਆ ਜਾਓ, ਕਿਰਪਾ ਕਰਕੇ ਥੋੜੀ ਗਰਾਊਂਡ ਆਪਾਂ ਕਲੀਅਰ ਕਰ ਦਈਏ। ਅੱਧਾ ਸਮਾਂ ਚੱਲਦੇ ਮੈਚ ਦਾ ਬਾਕੀ ਹੈ। ਸਾਬੀ ਬਾਗੜੀਆਂ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਸਰਦਾਰ ਜੋਗਾ ਸਿੰਘ ਦਾ, ਗੁਰਸਾਹਿਬ ਸਿੰਘ ਜਟਾਣਾ ਸਾਹਿਬ ਦਾ, ਗੁਰਦੇਵ ਸਿੰਘ ਜੀ ਤੂਤਾ ਵਾਲਾ ਪਰਿਵਾਰ ਸਿੰਘ ਜੀ, ਹਰਜੀਤ ਸਿੰਘ ਜੀ, ਗੁਰਦੀਪ ਸਿੰਘ ਫੌਜੀ ਸਾਹਿਬ, ਮਹਿਰ ਸਿੰਘ, ਸੁਖਜਿੰਦਰ ਸ਼ਾਹ, ਸੁਖਵਿੰਦਰ ਸ਼ਾਹ, ਨਿਸ਼ਾਨ ਸਿੰਘ ਜੀ ਭੇਲਾ ਵੀਰ ਨੇ ਸਾਡੇ।
ਹਾਂ, ਉਹ ਕੌਣ ਆ ਗਿਆ? ਜੱਗਾ ਆ ਗਿਆ ਭੁੱਸੇ ਪਿੰਡ ਵਾਲਾ। ਚਾਰੇ ਜਾਫੀ ਤਿਆਰ ਨੇ ਕਿ ਪੈਂਦੇ ਪਟਾਕੇ ਜਰਾ ਪੈ ਲੈਣ ਦੇ, ਖੈਂਦੇ ਭਲਵਾਨੀ ਜੁੱਸੇ ਖਾ ਲੈਣ ਦੇ, ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ। ਆਹ ਦੁਨੀਆ ਨਿਆਣੇ ਦੀ ਲੈ ਢਿੱਲੋਂ ਦੀ ਕਲਮ ਬੋਲਦੀ ਆ, ਲੈਂਦੇ ਤੋਂ ਚੜ੍ਹਦੇ ਚੱਕਰ ਢਿੱਲੋਂ ਦੀ ਕਲਮ ਬੋਲਦੀ ਆ। ਲੋ ਕਬੱਡੀ ਪਈ ਹੋਈ ਆ, ਭਾਈ ਲੱਧੂ ਵਾਲਾ ਪ੍ਰੀਤ ਤਿਆਰ ਆ, ਨਾਲ ਕਹਿੰਦੇ ਵੇਖਾਂਗੇ ਪ੍ਰੀਤ ਦਾ ਚੇਲਾ ਤਿਆਰ ਆ। ਇਹ ਬੱਲੇ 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 ਹੋ ਗਈ ਮਿੱਤਰੋ ਗੱਭਰੂ ਦੀ ਪਈ ਹੋਈ ਰੇਡ। ਚਾਰੇ ਜਾਫੀਆਂ ਦੇ ਵਿੱਚੋਂ ਇੱਕ ਨੇ ਕੋਸ਼ਿਸ਼ ਕੀਤੀ ਵਧ ਗਏ ਸਿੰਘ ਬੁਰਗਾ।
ਇਹ ਨੂਰ ਅੰਮ੍ਰਿਤ ਸਿਆ ਪਾਖਾ ਕਬੱਡੀ ਪੱਟੀ ਸ਼ਹਿਰ ਦੀ ਉਹ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਤੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੇ ਬਲ ਦੇ ਭੱਠ ਵਿੱਚ ਛਾਲ ਮਾਰੀ ਸੀ। ਵੱਡਾ ਇਤਿਹਾਸ ਹੈ ਉਸ ਧਰਤੀ ਦਾ। ਲਓ ਸਾਹਮਣੇ ਨੌਜਵਾਨ ਅੰਮ੍ਰਿਤ ਤੇ ਟੱਕਰ ਇਸ ਸਮੇਂ ਗੁਰਜੰਟ ਹੈ ਮਹਿਦੀਪੁਰੀਆ, ਨੌਜਵਾਨ ਬਾਰਡਰ ਦਾ ਬਾਦਸ਼ਾਹ। ਲਓ ਜੱਫਾ ਕਿ ਨਹੀਂ ਕਰੂ ਕਮਾਲ, ਪਰ ਸਾਹਮਣੇ ਪੱਟੀ ਸ਼ਹਿਰ ਦਾ ਪੰਚਾਇਤ ਗੁਰਦੀਪ ਸਿੰਘ ਫੌਜੀ ਸਾਹਿਬ, ਸਾਰਜ ਸਿੰਗਾਪੁਰ ਨਿਸ਼ਾਨ ਭੇਲਾ ਜੀ, ਇਹ ਵੀ ਕਹਿੰਦੇ ਭਾਈ ਲੱਧੂ ਵਾਲੇ ਪ੍ਰੀਤ ਦੇ ਜੱਫੇ ਉੱਪਰ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਪਰ ਸਾਹਮਣੇ ਇਸ ਸਮੇਂ
ਉਧਰ ਦਾਸੂਵਾਲ ਮੰਡੀ ਵਾਲੇ ਵੀ ਛੱਬੇ ਕੋੜੀ ਦੀਆਂ ਤਿੰਨ ਕਬੱਡੀਆਂ ਤੇ 500 ਰੁਪਏ ਦੇ ਮਾਨ ਸਨਮਾਨ। ਉਹ ਸਾਹਮਣੇ ਦਇਆ ਸਿੰਘ ਸਰਦਾਰ ਕਬੱਡੀ ਪਾ ਰਿਹਾ ਮੁੰਡਾ, ਕਹਿੰਦੇ ਇਹ ਕਹਿੰਦੇ ਮਸ਼ੀਨਾਂ ਰੱਖਣ ਦਾ ਸ਼ੌਕੀ ਆ, ਕਦੇ ਝੋਨਾ ਵੜਦਾ ਤੇ ਕਦੇ ਕਣਕ ਵੜਦਾ ਤੇ ਕਬੱਡੀ ਦਾ ਸ਼ੌਕੀਨ ਆ। ਜਿਵੇਂ ਗੁਰਸਾਹਿਬ ਜਟਾਣੇ ਹੋਣਾਂ ਦੀਆਂ ਮਸ਼ੀਨਾਂ ਚੱਲਦੀਆਂ। ਉਹ ਬੱਲੇ ਬੱਲੇ ਬੱਬਾ ਸੁਰ ਸਿੰਘਿਆ, ਇਹ ਕਬੱਡੀ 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 ਛੇਤੀ ਕਿੱਥੇ ਦੱਬਦੇ ਝੰਡੇ ਗੋਪੀ ਦੇ ਚੇਲੇ ਤੇ ਕਾਲੇ ਸੰਘੇ ਰਸਣੀ ਰਕਾਨੇ ਲੁੱਟਦਾ ਫਿਰਦਾ ਮੇਲੇ
ਕੇ ਪੈਂਦੇ ਪੀਰ ਬਾਬਾ ਖਿਜ਼ਰ ਸ਼ਾਹ ਜੀ ਦੇ ਵੱਡੇ ਖੇਡ ਮੇਲੇ ਦੇ ਵੇਖ ਪਟਾਕੇ ਪੈਂਦੇ। ਛੱਬਿਆ ਪਾਖਾ ਕਬੱਡੀ, ਛੱਬਾ ਕੋਟਲੀ ਵਸਾਵਾ ਸਿੰਘ ਹੈ। ਲਓ ਸਾਹਮਣੇ ਪ੍ਰੀਤ ਭਾਈ ਲੱਧੂ ਵਾਲਾ, ਗੁਰਸਾਹਿਬ ਜਟਾਣਾ ਤੇ ਕਾਕਾ ਜੋਬਨ ਜਟਾਣਾ, ਸਤਿਕਾਰਯੋਗ ਹਸਤੀਆਂ ਅਬੇ ਦੀ ਕਬੱਡੀ ਹੈ। ਚਾਰ ਨੇ ਸਾਹਮਣੇ ਭਾਈ ਲੱਧੂ ਵਾਲਾ ਪ੍ਰੀਤ, 1000 ਨਹੀਂ 2000।
ਬੱਲੇ ਬੱਲੇ ਹੋ ਗਈ ਮਿੱਤਰੋ। ਇਹਨਾਂ ਦੇ ਉਧਰ ਸਾਹਿਬ ਜਟਾਣਾ ਜੀ, ਢਿੱਲੋਂ ਢੋਲਣ ਜੀ, ਮਨਜੀਤ ਸਿੰਘ ਜੀ ਫੌਜੀ ਸਾਹਿਬ ਤੇ ਮੇਜਰ ਬਾਈ ਰਸਾਲ ਹੋਣਾ ਨੇ, ਬਾਈ ਹਰਜੀਤ ਉਹਨਾਂ ਨੇ ਵੱਡੇ ਪਿਆਰ ਪੁੱਜਦੇ ਕੀਤੇ ਕਾਲੀਆਂ ਦੇ ਮਨਦੀਪ ਦੇ ਲਈ। ਲਓ ਸਾਹਮਣੇ ਫੂਲਾ ਬਰਨਾਲੇ ਵਾਲਾ, ਉਹ ਬੱਲੇ ਬੱਲੇ ਹੋ ਮਿੱਤਰੋ। ਲਾਡੀ ਕਿ ਮਿੱਤਰਾ ਆਹ ਇਲਾਕਾ ਸ਼ੇਰਾਂ ਦਾ, ਕਿ ਮਿੱਤਰਾ ਆਹ ਇਲਾਕਾ ਸ਼ੇਰਾਂ ਦਾ। ਲਓ ਸਾਹਮਣੇ ਏਕਮ ਫਤਾਹਪੁਰ।
ਬਲਵਿੰਦਰ ਬਹਿਰੀਨ, ਗੁਰਪ੍ਰਤਾਪ ਯੂਕੇ, ਬਾਬਾ ਚਾਨਣ ਸਿੰਘ, ਸ਼ਾਇਰ ਗੁਰਭੇਜ ਸਿੰਘ, ਸ਼ਾਇਰ ਮਹਿਤਾਬ, ਕਾਲੀਆ ਸਕੱਤਰਾ ਦੇ ਢਿੱਲੋਂ ਢੋਲਣ ਦੇ ਨਾਲ ਪਿਆਰ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਪਰ ਕਾਕੇ ਦੀ ਕਬੱਡੀ ਆ ਮੇਰੇ ਮਿੱਤਰੋ, ਜੁੜੀਏ ਫਿਰ ਨੰਗਿਆ ਭਿੰਡਿਆਂ ਦੇ ਨਾਲ, ਚਾਰ ਨੇ ਸਾਹਮਣੇ ਜਾਦੇ ਵਰਗੇ, ਭਾਈ ਲੱਧੂ ਵਾਲੇ ਪ੍ਰੀਤ ਵਰਗੇ। ਆਓ ਨੌਜਵਾਨ ਲੱਗਿਆ ਟੁੱਟ ਕੇ, ਲਓ ਜੱਫਾ ਕਿ ਨਹੀਂ, ਪਰ ਸਾਹਮਣੇ ਕਾਕਾ
ਭਾਈ ਲੱਧੂ ਵਾਲਾ ਛੱਬਾ ਕਬੱਡੀ ਪਾ ਰਿਹਾ, ਚਾਰੇ ਜੱਫੀ ਤਿਆਰ ਨੇ। ਲਓ ਸਿੰਗਾਪੁਰ, ਰਵਿੰਦਰ ਇਟਲੀ, ਪ੍ਰਭ ਸੁਰ ਸਿੰਘ ਦੇ ਦੋ ਜੱਫੇ 500 ਦੇ ਹੋਣਗੇ, ਨੋਟ ਕਰਨ ਵੀਰ। ਲਓ ਸਾਹਮਣੇ ਕਬੱਡੀ ਪਈ ਹੋਈ ਆ, ਸੰਮੇ ਕਬੂਤਰ ਨੇ ਅੱਜ ਫੈਸਲੇ ਕਰ ਦੇਣੇ ਆ ਆਪਣੇ ਸਮੇਂ ਦਾ ਕਹਿੰਦੇ ਪ੍ਰਸਿੱਧ ਕਬੱਡੀ ਖਿਡਾਰੀ ਮੇਰੇ ਵੀਰੋ। ਫਟਕਰਾ ਹੀਰਾ ਪਹਿਲਵਾਨ ਮਾਣੇ ਵਾਲਾ ਭੋਲਿਆ, ਏ ਪੰਮਾ ਰਾਜੋ ਕੇ ਪਿੰਡਾ ਨੰਬਰ ਧਾਵੀ ਦਾ। ਗੱਲਾਂ ਟੀਡੀ ਕਿ ਕਿਤੇ ਮੈਂ ਵੀ ਪਾਕਿਸਤਾਨ ਜਾਵਾਂ, ਦਰਸ਼ਨ ਕਰਾਵਾਂ ਨਨਕਾਣੇ ਦਰਬਾਰ ਦੇ ਜੀ, ਰੱਜ ਰੱਜ ਕੇ ਸ਼ਹਿਰ ਲਾਹੌਰ ਵੇਖਾਂ ਤੇ ਘੁੰਮਾਂ ਵਿੱਚ ਅਨਾਰਕਲੀ ਬਾਜ਼ਾਰ ਦੇ ਜੀ, ਜਾ ਕੇ ਹੀਰ ਦਾ ਝੰਗ ਸਿਆਲ ਤੱਕਾ, ਜਿੱਥੇ ਰਾਂਝੇ ਮੱਝਾਂ ਚਾਰਦੇ ਜੀ, ਚੌਕੇ ਸ਼ਹਿਰ ਕਸੂਰ ਨੂੰ ਕਰਾਂ ਸੈਦਾ, ਬੱਲਾ ਨੱਚਾ ਜਿੱਥੇ ਮੂਹਰੇ ਯਾਰ ਦੇ ਜੀ।
ਬੱਲਾ ਨੱਚਿਆ ਜਿੱਥੇ ਵਿਹੜੇ ਯਾਰ ਦੇ ਜੀ। ਭਾਈ ਲੱਧੂ ਵਾਲੇ ਪ੍ਰੀਤ ਦਾ ਜੇਕਰ ਆ ਜੱਫਾ ਲੱਗ ਜਾਵੇ ਤੇ ਮੰਨੇ ਢੋਲਣ ਵੱਲੋਂ 2000 ਸੀਗਾ, ਪਰ ਅਭੀ ਮਜੀਠੇ ਵਾਲਾ, ਅਭੀ ਮਜੀਠੇ ਵਾਲਾ ਮੁੰਡਾ, ਇਹ ਜੱਫਾ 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 ਲੱਗਿਆ ਜੱਫਾ ਲੱਗਿਆ ਹੋਇਆ ਜ਼ੋਰ।
ਏ ਬੱਲੇ ਬੱਲੇ ਬੱਲੇ, ਮਜੀਠੇ ਵਾਲਾ, ਮਜੀਠੇ ਵਾਲਾ, ਮਜੀਠੇ ਵਾਲਾ ਚੱਬ ਕੱਢੀ ਜਾਂਦਾ।
ਆਓ ਮਜੀਠੇ ਵਾਲੇ ਮੁੰਡੇ ਨੇ,
ਜਟਾਣਾ ਸਾਹਿਬ ਮਜੀਠੇ ਵਾਲੇ ਚੱਬ ਕੱਢਦੇ।
ਉਹ ਜਿਹਨੂੰ ਜਿਹਨੂੰ ਆ ਜੱਫੇ ਦਾ ਨਜ਼ਾਰਾ, ਇੱਕ ਵਾਰੀ ਜ਼ੋਰਦਾਰ ਤਾੜੀ। ਸਤਿਕਾਰਯੋਗ ਵੀਰ ਨੇ।
ਉਧਰ ਸਾਡਾ ਸਿਮਰਨ ਵੀਰ ਤੇ ਹਰਚੰਦ ਨਿਊਜ਼ੀਲੈਂਡ, ਉਧਰ ਮੁਬਾਰਕਾਂ ਨੇ ਭਾਈ ਲੱਧੂ ਵਾਲੇ ਪ੍ਰੀਤ ਨੂੰ ਵੀ। ਲਾਊ ਕੈਨੇਡਾ ਦੇ ਮੈਦਾਨਾਂ ਵਿੱਚ ਜੱਫੇ, ਕਿਉਂਕਿ ਮਿਹਨਤ ਬੋਲਦੀ ਆ। ਸਾਰੇ ਖਿਡਾਰੀਆਂ ਲਈ ਮੈਂ ਸ਼ੁਭ ਦੁਆਵਾਂ, ਸ਼ੁਭ ਇੱਛਾਵਾਂ ਦਿੰਨਾ। ਜਿਉਂਦੇ ਵਸਦੇ ਭਰਾ ਸਾਡੇ। ਜੱਗੇ ਦੀ ਪਈ ਹੋਈ ਰੇਡ ਕਿ ਜੱਗੇ ਜੱਟ ਦੇ ਕਬੂਤਰ ਚੀਨੇ, ਨਦੀਆਂ ਪਾਰ ਚੁਗਦੇ ਦਾਣੇ, ਲਿਖਿਆ ਲੇਖ ਦੀਆਂ ਰੱਬ ਜਾਣੇ। ਲਾਡੀ ਸ਼ਹੀਦਾਂ ਵਾਲਾ, ਇਹ ਵੀ ਪੁਰਾਣਾ, ਉਹ ਵੀ ਪੁਰਾਣਾ, ਗੱਲਾਂ ਕਰਦੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ, ਅਸੀਂ ਬੋਲਦੇ ਨਹੀਂ, ਖੁੰਡ ਪੁਰਾਣੇ ਬੱਲੀਏ।
ਖੁੰਡ ਹੈ ਭਰਾ, ਸਲਾਮ ਹੈ ਜਵਾਨਾ, ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਹੈ, ਜਿਉਂਦਾ ਰਹਿ, ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਬਖਸ਼ੇ। ਜੀਵਨ ਖਹਿਰੇ ਪਿੰਡ ਵਾਲਾ ਇਸ ਸਮੇਂ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਭਾਈ ਲੱਧੂ ਵਾਲਾ ਪ੍ਰੀਤ ਇੱਕ ਕੰਨੀ ਤੇ ਲੱਗਿਆ ਹੋਇਆ ਆ। ਤਿੰਨੇ ਨਵੇਂ ਮੁੰਡੇ ਆ ਤੇ ਤਿੰਨਾਂ ਨਵੇਂ ਮੁੰਡਿਆਂ ਨੂੰ ਵੱਡਾ ਮੌਕਾ ਦੇ ਕੇ ਨਵਾਜਿਆ। ਮੰਨਾ ਢੋਲਣ ਕਹਿੰਦਾ ਲਾ ਜੱਫਾ ਪ੍ਰੀਤ, ਪਰ ਸਾਹਮਣੇ ਅਭੀ ਮਜੀਠੇ ਵਾਲਾ ਲਗਾਤਾਰ ਦੂਸਰਾ ਜੱਫਾ ਲਾ।
ਜੱਫਾ 1500 ਦਾ। ਯਾਰੀ ਜੱਟ ਦੀ ਦੂਧ ਦਾ ਮੋਛਾ ਦੇ ਕਦੇ ਨਾ ਵਿਚਾਲੋਂ ਟੁੱਟਦੀ। ਅਮਰਤ ਕਹਿੰਦੇ ਪੱਟੀ ਵਾਲਾ ਕਬੱਡੀ ਪਾ ਰਿਹਾ, ਚਾਰੇ ਜੱਫੀ ਤਿਆਰ ਨੇ ਕਿ ਸਿੰਘਾਂ ਦੀ ਜਾਵੇ ਘਰ ਸ਼ੂਕਦੀ, ਉੱਤੇ ਝੂਲਦੇ ਕੇਸਰੀ ਝੰਡੇ। ਸਾਡੇ ਭਰਾਵਾਂ ਨੇ ਵੱਡੇ ਪੱਧਰ ਤੇ ਅੱਜ ਮੇਲਾ ਬਣਾਇਆ ਢੋਲਣ ਪਿੰਡ ਵਾਲੇ ਨੇ। ਮੰਨਾ ਵੇਂਦਾ ਹੂ ਕੈਨੇਡਾ ਦੇ ਸਰੀ ਸ਼ਹਿਰ ਤੋਂ ਬਹੁਤ ਵੱਡੀਆਂ ਮੁਬਾਰਕਾਂ ਦੇ ਰਿਹਾ ਭਰਾ ਸਾਡਾ। ਆਹ ਗੱਡੀਆਂ ਇਦਾਂ ਹੀ ਆਉਣੀਆਂ।
ਦੋਸਤੀ ਹੋਵੇਗੀ ਲਵ ਸਿੰਗਾਪੁਰ ਤੇ ਰਵਿੰਦਰ ਇਟਲੀ। ਅੱਜ ਸਾਡੇ ਸਤਿਕਾਰਯੋਗ ਵੀਰ ਨੇ, ਸਾਰੇ ਵੀਰਾਂ ਦਾ ਧੰਨਵਾਦ। ਸਰਦਾਰ ਜੋਗਾ ਸਿੰਘ ਅੱਜ ਸੁੱਚੇ ਰੰਗੀਲੇ ਨੇ ਵੱਟ ਕੱਢੇ ਐ। ਮਹਿੰਦੀ ਕਾਲਰਾ ਨੇ ਜਦੋਂ ਗਾਣਾ ਗਾਇਆ ਨਾ ਕਿ ਖਵਾ ਦੇ ਮੈਨੂੰ ਜੋਗਾ ਸਿਆ ਨਾਗਣੀ ਦਾ ਭੋਰਾ,
ਉਹ ਖਦੇ ਚੱਲਣਾ ਮੇਰੇ ਨਾਗਣੀ ਦਾ ਭੋਰਾ, ਉਹ ਵੀ ਪਤੰਦਰ ਹਟਣ ਦਾ ਨਾਂ ਨਹੀਂ ਲੈਂਦਾ ਈ। ਅੱਜ ਢੋਲਣ ਵਿੱਚ ਆਏ, ਪਰ ਪ੍ਰਬੰਧਕਾਂ ਨੇ ਕਿਹਾ ਵੀ ਅਸੀਂ ਕਬੱਡੀ ਬਾਡੀ ਕਰਾਉਣੀ ਆ, ਅਸੀਂ ਭਲਵਾਨਾਂ ਦੇ ਘੋਲ ਕਰਾਉਣੇ ਆ। ਆਹ ਦਇਆ ਕਹਿੰਦੇ ਬਾਰਡਰ ਤੋਂ ਆਇਆ ਜਿੱਥੇ ਭਾਰਤ ਦੇ ਪਾਕਿਸਤਾਨ ਦਾ ਝੰਡਾ ਝੂਲਦਾ। ਸਾਰਗੜੇ ਵਾਲੇ ਦੀ ਪਈ ਹੋਈ ਰੇਡ, ਚਾਰੇ ਜਾਫੀ ਤਿਆਰ ਨੇ। ਇੱਧਰ ਗੁਰਸਾਲ ਜਟਾਣੇ ਹੋਣੀ, ਬਾਈ ਮੇਜਰ ਹੋਣੀ, ਰਸਾਲ ਹੋਣੀ, ਗੁਰਦੀਪ ਸਿੰਘ ਹੋਣੀ, ਬਾਈ ਜੋਗੀ
ਕਰ ਗਿਆ ਨਬੀ ਭਾਈ ਲੱਧੂ ਵਾਲਾ ਪ੍ਰੀਤ। ਜੇਕਰ ਵੰਜ ਬਰਾਬਰ ਦਾ ਕੱਢੇ ਨਜ਼ਾਰੇ ਵੱਖਰੇ ਹੋਣਗੇ। ਭਾਈ ਲੱਧੂ ਵਾਲੇ ਪ੍ਰੀਤ ਦੇ ਲਈ ਵੱਡੇ ਮਾਣ ਵਾਲੀ ਗੱਲ ਹੈ। ਮੰਨੇ ਢੁੱਲ ਨੇ ਕਿਹਾ ਆ ਜੱਫਾ 2000 ਦਾ ਲਵ ਸਿੰਗਾਪੁਰ, ਰਵਿੰਦਰ ਇਟਲੀ, ਉਹਨਾਂ ਵੱਲੋਂ ਵੀ ਵੱਡੇ ਸਨਮਾਨ। ਤੇ ਸਾਹਮਣੇ ਪਰ ਕੀ ਫੈਸਲੇ, ਟੱਚ ਡਬਲ ਪੁਆਇੰਟ ਪਰ ਅਪੀਲ ਕੀਤੀ।
ਗ੍ਰੰਥੀ ਸਾਹਿਬ ਦਾ ਵੱਡਾ ਮਾਣ ਕੀਤਾ Harchand Singh New Zealand, Bhupinder Australia, Sandeep Canada, Malkit Punjab police. ਇੱਧਰ ਕਹਿੰਦੇ ਗੁਰਪ੍ਰੀਤ ਗੋਪੀ ਅਮਰੀਕਾ ਵਾਲਾ ਕਹਿੰਦਾ ਵੀ ਭਾਈ ਲੱਧੂ ਵਾਲੇ ਪ੍ਰੀਤ ਇੱਕੋ ਜੱਫਾ 1500 ਦਿੱਤਾ ਜਾਣਾ ਕਿ ਚੱਬ ਕੱਢ ਕੇ ਆਓ ਬੱਲੇ ਬੱਲੇ। ਇਹ ਫਰੰਦੀਪੁਰੀ ਗੋਪੀ ਦਾ ਚੇਲਾ ਬਣਾਉਂਦਾ ਮੇਲਾ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੱਟ ਮਿੱਤਰੋ। ਰਾਜੇ ਖੇਲੇ ਹੱਥ ਦਾ ਵੀ ਸਿਰਾ ਹੋ ਗਿਆ, ਅੱਜ ਝੜ ਗਈ ਢੋਲਣ ਵਿੱਚ ਸਰੀਰ ਨਾਲੋਂ ਕੰਡ ਮਿੱਤਰੋ। ਉਹ ਸਮੇਂ ਕਬੂਤਰ ਛੱਕਾ ਤੇਰਾ ਵੀ ਚੱਲਿਆ। ਇਧਰ ਭਰਾ ਨੇ ਗੁਰਪ੍ਰੀਤ ਅਮਰੀਕਾ ਵਾਲੇ ਨੇ ਬਾਬਾ ਖਿੱਦਰ
ਲਵ ਸਿੰਗਾਪੁਰ, ਰਵਿੰਦਰ ਇਟਲੀ। ਇਹ ਵੀਰ ਕਹਿੰਦੇ ਆਪਾਂ 1500 ਦੇ ਦਿਆਂਗੇ। ਲੈ ਵੀ ਲਾਖਾਂ ਜੱਫਾ ਪਰ ਮਾਇਆ ਛੱਪਿਆ ਸੀ, ਮਾਫੀ ਚਾਹੁੰਦੇ ਆ, ਜੱਫੇ ਪਰ ਮਾਇਆ ਲਾਈ ਹੈ। ਜਿਵੇਂ ਵੀਰ ਇਜਾਜ਼ਤ ਕਰਨ ਸਾਨੂੰ ਅਨਾਉਂਸ ਕਰਨਾ ਪੈਂਦਾ, ਪਰ ਪ੍ਰਭ ਸੰਧੂ ਨੌਜਵਾਨ ਡੱਕਣ ਦੀ ਕਰਦਾ ਕੋਸ਼ਿਸ਼। ਜਿਵੇਂ ਇਸ ਪਾਸੇ ਭਾਈ ਲੱਧੂ ਵਾਲੇ ਪ੍ਰੀਤ ਦੇ ਜੱਫਿਆਂ ਦੇ ਉੱਪਰ
ਜੇ ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ। ਸਰਦਾਰ ਜੋਗਾ ਸਿੰਘ ਜੀ, ਉਹ ਬੰਨਿਆ ਪੁਰਾਣੇ ਤਾਂ ਪੁਰਾਣੇ ਹੁੰਦੇ ਆ, ਨਵਿਆਂ ਦਾ ਚਾਅ ਹੁੰਦਾ 9 ਦਿਨ ਦਾ। ਇਹ 1500 1500
1500 ਨਹੀਂ ਦੱਸਾਂਗੇ, 1500 ਨਹੀਂ ਦੱਸਾਂਗੇ, 2000 ਤਾਂ ਮੰਨੇ ਢੋਲਣ ਵੱਲੋਂ ਹੈ। 1000 ਰਸਾਲ ਸਿੰਘ ਮੈਂਬਰ ਪੰਚਾਇਤ, ਗੁਰਦੀਪ ਸਿੰਘ ਫੌਜੀ ਸਾਜ ਸਿੰਗਾਪੁਰ ਤੇ ਲਾਲ ਨਿਸ਼ਾਨ ਭੇਲੇ ਹੋਣਾ ਵੱਲੋਂ 1000 ਇਧਰੋਂ, 2000 ਕਮਲ ਢਿੱਲੋਂ ਤੇ ਰਵਿੰਦਰ ਇਟਲੀ 4000 ਰੁਪਇਆ ਜਿਹੜਾ ਹੈ ਇਹ ਕੱਢ ਕੇ ਦੇ ਦਿਓ।
ਤੇ 1500 ਜੋ ਮੈਂ ਬੋਲਿਆ ਉਹ ਇਧਰੋਂ ਮਾਇਆ ਵੀਰ ਦੇ ਰਿਹਾ ਗੁਰਪ੍ਰੀਤ ਅਮਰੀਕਾ ਵਾਲਾ, ਫੜ ਲਓ ਮਾਇਆ।
ਪਰ ਉਸ ਪਾਸੇ 1500 ਏਕਮ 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 ਫਤਾਹਪੁਰੀਆ, ਏਕਮ ਫਤਾਹਪੁਰੀਆ, ਕਮਲ ਢਿੱਲੋਂ ਨਾਲ ਸਿੰਗਾਪੁਰ ਤੇ ਰਵਿੰਦਰ ਇਟਲੀ ਆ ਜੱਫੇ ਉੱਪਰ 1500।
ਇਹ ਬੱਲੇ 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 ਬੱਲੇ, ਮੇਲਾ ਮੇਲਾ ਢੋਲਣ ਦਾ। ਇਹ ਗੂੰਜ ਉੱਠਿਆ। ਏਕਮ ਫਤਾਹਪੁਰ ਗਿਆ, ਏਕਮ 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 ਏਕਮ।
ਮੇਲਾ ਬਣ ਗਿਆ,
ਉਹ ਢੋਲਣ ਵਾਲੋ ਸਵਾਦ ਆ, ਤਾੜੀ ਜੀ ਮਾਰ ਕੇ।
ਮੇਲਾ ਬਣ ਗਿਆ, ਮੇਲਾ ਬਣ ਗਿਆ।
ਇੱਧਰ ਸਰਦਾਰ ਜੈਮਲ ਸਿੰਘ ਜੀ, ਗੁਰਦੀਪ ਸਿੰਘ ਜੀ ਫੌਜੀ ਸਾਹਿਬ ਬਹੁਤ ਵੱਡੇ ਪਿਆਰ ਦੇ ਰਿਹਾ
ਗੁਰਸਾਹਿਬ ਸਿੰਘ ਜਟਾਣਾ ਸਾਹਿਬ, ਜੋਗਾ ਸਾਹਿਬ ਬਹਿਣਾ ਬਹਿਣਾ ਵੀ ਹੈ, ਸੱਟ ਵੱਜ ਗਏ ਹੈ। ਹਰਚੰਦ ਨਿਊਜ਼ੀਲੈਂਡ ਸਾਡਾ ਸਤਿਕਾਰਯੋਗ ਵੀਰ, ਪਰ ਸਾਹਮਣੇ ਜਾਦਾ ਬਰਨਾਲੇ ਵਾਲਾ ਟੱਕਰ ਟੌਪ ਦਾ ਸਾਹਮਣੇ ਸਿਰੇ ਦੀ। ਇੱਕ ਪਾਸੇ ਜੀਵਨ ਖਹਿਰਾ ਪਿੰਡ ਹੈ ਜੀਵਨ ਦਾ, ਪਰ ਸਾਹਮਣੇ ਵੱਜਦੇ ਕੱਟ
ਤੇ ਨਾ ਬੋਲਣ ਦੇ ਲਈ। ਉਹ ਕੌਣ ਆ ਗਿਆ? ਭਾਈ ਲੱਧੂ ਦੀ ਟੀਮ ਲਈ ਦਇਆ ਆ ਗਿਆ। ਨਾ ਫੜ ਨਾ ਫੜ ਕਮਲ ਕੀ ਉੱਡਦੇ ਬਾਜਾਂ ਨੂੰ ਤੇ ਸਿੰਘ ਮਾਰਦੇ ਠੋਕਰ ਤਾਜਾ ਤਾਜਾ ਨੂੰ। ਨੰਬਰ ਕਹਿੰਦੇ ਰੇਡਰ ਦਾ।
ਕਦੇ ਆਹ ਗਰਾਊਂਡਾਂ ਵਿੱਚ ਖੇਡਿਆ ਤੇ ਮੈਨੂੰ ਕਿਹਾ ਜਦੋਂ ਟੀਟੀ ਰਾਜੋ ਕਿਆ ਵਾਲੇ ਲਫੜੇ ਮਾਰੇ ਤਾਂ ਧਰਮਣਾ ਮੇਰੀ ਸੁਰਤ ਬੌਂਦਲ ਗਈ ਸੀਗੀ। ਇਹ ਗੱਲਾਂ ਆਪ ਪਾਲੂ ਨੇ ਮੈਨੂੰ ਦੱਸੀ, ਪਰ ਸਾਹਮਣੇ ਬਿਆਨ ਕੀਤੀ ਹੈ।
ਰਾਣਿਆ ਜੱਗਾ ਕਬੱਡੀ ਪਰ ਅੰਤੋਂ ਪਲਾਂ ਦੇ ਵਿੱਚ ਮੈਚ ਖੇਡਿਆ ਜਾ ਰਿਹਾ ਕਿ ਕਈ ਟੀਮਾਂ ਦੇ ਪਲੇਅਰ ਹੁਣ ਲਾਉਣੀ ਨਹੀਂ ਜੋ ਦੇਰ, ਜਿੱਤ ਵਾਲੇ ਝੰਡੇ ਅਸੀਂ ਗੱਡ ਦੇਣੇ ਆ। ਉਹ ਰਹਿੰਦੇ ਕੰਡੇ ਗੁਰਦੀਪ ਫੌਜੀ ਸਾਹਿਬ ਮਿੱਤਰਾਂ ਨੇ ਜਟਾਣਾ ਸਾਹਿਬ ਕੱਢ ਦੇਣੇ ਆ, ਕੱਢ ਦੇਣੇ ਆ।
ਇਹ
ਆਹ ਬੱਲੇ ਬੱਲੇ ਹੋਈ ਜਾਂਦੀ
ਤਿੰਨ ਦੀ ਜੀਵਨ ਖਹਿਰੇ ਵਾਲਾ ਰਿਪਾਰਾ, ਪਿੱਛੇ ਪਿੱਛੇ ਹਟ ਜਾਓ, ਪਿੱਛੇ ਪਿੱਛੇ ਹਟ ਜਾਓ। ਆਹ ਮੈਚ ਗਰਮ ਹੋ ਗਿਆ। ਆਹ ਸਾਹਮਣੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਜੈਮਲ ਸਿੰਘ ਮੈਂਬਰ ਪੰਚਾਇਤ ਥੋੜਾ ਜਿਹਾ ਪਿੱਛੇ ਹਟ ਜਾਈਏ। ਲਓ ਲੱਗਿਆ ਪਿਆ ਜ਼ੋਰ ਹੁੰਦੀ ਹੋਈ ਬੱਲੇ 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 ਯਾਦਾ ਬਰਨਾਲੇ ਪਿੰਡ ਦੇ ਜੀਵਨ ਖਹਿਰੇ ਦੇ ਨਾਲ ਟੱਕਰ ਹੋਈ ਵਾਈਟ ਰੇਡਰ ਦੇ,
ਮੂੰਹ ਲਾਉਣੀ ਤੇ ਫੇਰ ਹੀ ਆਪਾਂ ਢੇਰੀਆਂ 'ਚ ਰੱਖਾਂਗੇ।
ਤੇ ਜਿਨ੍ਹਾਂ ਨੇ ਲਾਈ ਆ ਉਹ ਵੀ ਦੇ ਦੇਣਾ।
ਹਾਂ, ਉਧਰ ਸਾਡੇ ਜੈਮਲ ਸਿੰਘ ਜੀ ਬਹੁਤ ਸਤਿਕਾਰ ਦੇ ਨੇ, ਵੱਡੇ ਪਿਆਰ ਦਿੰਦੇ। ਦਇਆ ਸਿੰਘ ਸਾਰਗੜੇ ਵਾਲਾ ਕਬੱਡੀ ਪਾ ਰਿਹਾ। ਦੀਪ ਢੋਲਣ ਦੇ ਪਿੰਡ ਮੱਲੇ ਸਾਹਿਬ ਜਟਾਣੇ ਬਾਈ ਨੇ ਵੀ ਵੱਡੇ ਮਾਨ ਦੇ ਫੌਜੀ ਸਾਹਿਬ ਗੁਰਦੀਪ ਸਿੰਘ ਜੀ ਫੌਜੀ ਸਾਹਿਬ ਤੇ ਸਾਡੇ ਮਿਹਨਤ ਸਿੰਘ ਜੀ ਮੈਂਬਰ ਪੰਚਾਇਤ। ਰਸਾਲ ਬਾਈ ਕਿੱਥੇ ਆ? ਪ੍ਰੀਤ ਭਾਈ ਲੱਧੂ ਵਾਲਾ ਜੱਫਾ ਲਾਊ ਤੇ ਸਾਡਾ ਗੁਰਪ੍ਰੀਤ ਅਮਰੀਕਾ ਦਾ ਕਹਿੰਦਾ 1000 ਆਪਾਂ ਮੈਚ
ਪਰ ਹੁਣ ਤਾਂ ਮੈਚ ਸਮਾਪਤ ਹੋ ਗਿਆ। ਪਿਆਰੀ ਸਾਧ ਸੰਗਤ ਜੀ, ਜੇਕਰ
ਬੋਲੇ ਸੋ ਰਿਹਾ।
ਠੀਕ ਹੈ, ਜਿਹੜੇ ਵੀਰ ਨੇ ਕੋਈ ਮਾਇਆ ਰਹਿ ਗਈ
9 ਲੱਖ ਵਿੱਚ 9 ਮਹੀਨਿਆਂ ਦਾ ਲੱਗਦਾ ਕਹਿੰਦੇ ਵੀਜ਼ਾ ਇਟਲੀ ਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ ਬੇਰਗੈਮੋ ਇਟਲੀ ਦੇ ਵਿੱਚ 13 ਜੂਨ ਨੂੰ, ਯਾਨੀ ਕਿ ਕੱਲ ਨੂੰ 13 ਜੁਲਾਈ ਕੱਲ ਨੂੰ ਸੌਰੀ, ਵੱਡਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
13 ਜੁਲਾਈ,
ਸੋ ਉੱਥੇ ਵਸਦੇ ਪੰਜਾਬੀ ਭਰਾਵਾਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਹੈ, ਮਾਂ ਖੇਡ ਕਬੱਡੀ ਦਾ ਟੂਰਨਾਮੈਂਟ ਦੇਖੋ, ਆਨੰਦ ਮਾਣੋ ਮਾਂ ਖੇਡ ਕਬੱਡੀ ਦਾ। ਦਿਲਬਾਗ ਸਿੰਘ ਜੀ ਸਾਡੇ ਭਾਊ ਇਟਲੀ ਪਹੂਵਣ ਤੋਂ, ਰੋਮੀ ਵੀਰ ਹੁਣੀ ਬੈਂਸ ਸਾਹਿਬ, ਜੱਗੀ ਚੀਮਾ, ਰਾਣਾ ਬਰਾੜ ਤੇ ਲਾਲੀ ਕੰਗ, ਇਹ ਭਰਾ ਸਾਡੇ ਯੂਰਪ ਵਿੱਚ ਵਸਦੇ ਪੰਜਾਬੀ ਵੀਰਾਂ ਨੂੰ ਜਾਂ ਹੋਰ ਕਬੱਡੀ ਦੇ ਦੀਵਾਨਿਆਂ ਨੂੰ ਦਿਲ ਖੋਲ ਕੇ ਸੱਦੇ ਪੱਤਰ ਲਾਉਂਦੇ ਨੇ। 13 ਜੁਲਾਈ ਯੂਰਪ ਇਟਲੀ ਵੱਡਾ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ।
ਯਾਨੀ ਕਿ ਕੱਲ ਨੂੰ, ਕੱਲ ਦਾ ਦਿਨ ਵੱਡੀਆਂ ਰੌਣਕਾਂ ਲੱਗਣਗੀਆਂ।
ਹਾਂਜੀ,
ਭਾਊ ਦਿਲਬਾਗ ਇਟਲੀ, ਪਹੂਵਿੰਡ ਸਾਹਿਬ ਦੀ ਧਰਤੀ ਦਾ ਸਾਡਾ ਵਸਨੀਕ ਰੋਮੀ ਬੈਂਸ ਤੇ ਜੱਗੀ ਚੀਮਾ ਤੇ ਰਾਣਾ ਬਰਾੜ ਤੇ ਲਾਲੀ ਕੰਗ ਹੋਣੀਂ ਇਹ ਸੱਦੇ ਲਾ ਰਹੇ ਆ।